ਸਤਿ ਸ਼੍ਰੀ ਅਕਾਲ ਜੀ, Smart Start ਚੈਨਲ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਰਹਿਣ ਵਾਲੀ ਹੈ ਆਪਣੀ, ਇਹ ਤੇਰਾਂ ਅਕਤੂਬਰ ਦੀ ਜਿਹੜੀ ਮੀਟਿੰਗ ਹੋਈ ਸੀ, ਪੰਜਾਬ ਸਰਕਾਰ ਦੁਆਰਾ ਕੈਬਨਿਟ ਮੀਟਿੰਗ ਲਈ ਗਈ ਸੀ ਤੇਰਾਂ ਅਕਤੂਬਰ ਨੂੰ, ਉਸ ਦੇ ਵਿੱਚ ਕੀ ਅਹਿਮ ਫੈਸਲੇ ਲਏ ਗਏ ਨੇ, ਸਾਰੇ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ Smart Start ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਇਹਨਾਂ ਸਕੀਮਾਂ ਤੋਂ ਤੁਸੀਂ ਵਾਂਝੇ ਨਾ ਰਹਿ ਜਾਓ, ਜਾਂ ਇਹਨਾਂ ਸਕੀਮਾਂ ਤੋਂ ਤੁਹਾਨੂੰ ਉਹਨਾਂ ਬੱਚਿਆਂ ਨੂੰ ਵੀ ਫਾਇਦਾ ਹੋਏਗਾ ਜਿਹੜੇ ਪੇਪਰਾਂ ਦੀ ਤਿਆਰੀ ਕਰ ਰਹੇ ਨੇ, ਤੇ ਹੋਰ ਵੀ ਜਿਹੜੀ ਹੈਗੀ ਆ ਨੌਲੇਜ ਪ੍ਰਾਪਤ ਹੋਵੇਗੀ ਇਸ ਵੀਡੀਓ ਦੇ ਜ਼ਰੀਏ, ਜਿਸ ਦੇ ਵਿੱਚ ਗੱਲ ਕਰਾਂਗੇ ਆਪਾਂ ਜੇਲ੍ਹਾਂ ਦੇ ਵਿੱਚ ਨਸ਼ਿਆਂ ਦੀ ਰੋਕਥਾਮ ਦੇ ਲਈ ਸਰਕਾਰ ਨੇ ਫੈਸਲਾ ਲਿਆ ਹੈ ਕਿ ਜੇਲ੍ਹਾਂ ਦੇ ਵਿੱਚ ਨਸ਼ਿਆਂ ਨੂੰ ਰੋਕਣ ਦੇ ਲਈ ਸਨਿਫਰ ਡੌਗ ਜਿਹੜੇ ਉਹ ਖਰੀਦਣ ਦੀ ਮਨਜ਼ੂਰੀ ਦਿੱਤੀ ਗਈ ਹੈ ਸਰਕਾਰ ਦੁਆਰਾ। ਇਸ ਤੋਂ ਇਲਾਵਾ ਗੱਲ ਕਰੀਏ, ਈ ਆਕਸ਼ਨ ਪਾਲਿਸੀ ਦੇ ਵਿੱਚ ਸੋਧ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਹਾਊਸਿੰਗ ਵਿਭਾਗ ਦੇ ਵਿੱਚ ਜ਼ਮੀਨਾਂ ਦੀ ਈ ਆਕਸ਼ਨ ਨੀਤੀ ਦੇ ਵਿੱਚ ਜਿਹੜੀ ਸੋਧ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਰਿਜ਼ਰਵ ਰੇਟ ਦੇ ਮੁੜ ਮੁਲਾਂਕਣ ਦੇ ਲਈ ਇੱਕ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਨੈਸ਼ਨਲਾਈਜ਼ਡ ਬੈਂਕ ਅਤੇ ਇਨਕਮ ਟੈਕਸ ਵਿਭਾਗ ਜਿਹੜੇ ਉਹ ਮੁਲਾਂਕਣ ਕਰਨਗੇ। ਅਤੇ ਨਾਲ ਹੀ ਜੇਕਰ ਜ਼ਮੀਨ ਪਹਿਲਾਂ ਨਹੀਂ ਵਿਕਦੀ ਤਾਂ ਦਸ ਪਰਸੈਂਟ ਅਤੇ ਫਿਰ ਪੰਜ ਪਰਸੈਂਟ ਦੀ ਜਿਹੜੀ ਹੋਰ ਛੋਟ ਦੇ ਦਿੱਤੀ ਜਾਵੇਗੀ। ਉਸ ਤੋਂ ਇਲਾਵਾ ਦਰਿਆਵਾਂ ਦੀ ਸਫਾਈ ਦੇ ਲਈ, ਹੜ੍ਹਾਂ ਤੋਂ ਬਾਅਦ ਜਿਹੜੇ ਦਰਿਆਵਾਂ ਦੀ ਸਫਾਈ ਹੈ, ਜਿਹੜੇ ਮੇਨ ਪੁਆਇੰਟ ਹੈ, ਜਿਸ ਦੇ ਵਿੱਚ ਈ ਆਕਸ਼ਨ ਕੀਤੀ ਜਾਵੇਗੀ ਦਰਿਆਵਾਂ ਦੀ ਸਫਾਈ ਦੇ ਲਈ, ਅਤੇ ਟੈਂਡਰ ਦੀ ਜਿਹੜੀ ਕਾਰਵਾਈ ਹੈ ਉਹ ਚੌਦਾਂ ਦਿਨਾਂ ਦੇ ਅੰਦਰ ਅੰਦਰ ਪੂਰੀ ਕਰ ਲਈ ਜਾਵੇਗੀ। ਗਰੁੱਪ ਹਾਊਸਿੰਗ ਸਕੀਮ ਦੇ ਤਹਿਤ ਜਿਹੜਾ ਸਹਿਕਾਰੀ ਸੁਸਾਇਟੀਆਂ ਨੂੰ ਜਿਹੜਾ ਸਰਕਾਰ ਹੈ ਉਹ ਜ਼ਮੀਨ ਅਲਾਟ ਕਰ ਦੇਵੇਗੀ। ਹੜ੍ਹ ਪੀੜਤਾਂ ਦੇ ਲਈ ਮੁਆਵਜ਼ੇ ਦੀ ਗੱਲ ਕਰੀਏ ਤਾਂ ਇਹ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕੈਬਨਿਟ ਮੀਟਿੰਗ ਦੇ ਵਿੱਚ, ਜਿਸ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਮੁਆਵਜ਼ਾ ਦੇਣ ਤੇ ਫੈਸਲੇ ਤੇ ਜਿਹੜੀ ਮੋਹਰ ਲਗਾ ਦਿੱਤੀ ਗਈ ਹੈ ਪੰਜਾਬ ਸਰਕਾਰ ਦੇ ਦੁਆਰਾ। ਇਸ ਦੇ ਨਾਲ ਹੀ ਜਿਨ੍ਹਾਂ ਘਰਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਲਈ ਪ੍ਰਤੀ ਘਰ ਲਗਭਗ ਚਾਲੀ ਹਜ਼ਾਰ ਰੁਪਏ ਦੇ ਕਰੀਬ ਜਿਹੜੀ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਗਿਆ ਹੈ ਕੈਬਨਿਟ ਮੀਟਿੰਗ ਦੇ ਵਿੱਚ। ਇੱਕ ਹੋਰ ਪੁਆਇੰਟ ਸਾਹਮਣੇ ਆਉਂਦਾ, ਜਿਸ ਦੇ ਵਿੱਚ ਰੋਲਿੰਗ ਮਿੱਲਾਂ ਦੇ ਲਈ ਕਮੇਟੀ ਦਾ ਗਠਨ ਕੀਤਾ ਗਿਆ ਹੈ। ਖੰਨਾ ਅਤੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਿਹੜੀਆਂ ਰੋਲਿੰਗ ਮਿੱਲਾਂ ਨੇ, ਉਹਨਾਂ ਦੇ ਵਿੱਚ ਕੋਲੇ ਦੀ ਵਰਤੋਂ ਸੰਬੰਧੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵਿੱਚ ਚੱਲ ਰਹੀ ਕੇਸ ਦੇ ਲਈ ਜਿਹੜਾ ਢੁਕਵਾਂ ਜਵਾਬ ਦੇਣ ਵਾਸਤੇ ਇੱਕ ਕੈਬਨਿਟ ਸਬ ਕਮੇਟੀ ਦਾ ਜਿਹੜਾ ਗਠਨ ਕੀਤਾ ਗਿਆ ਹੈ। ਤਾਂ ਇਹ ਸੀਗੇ ਕੁਝ ਮੁੱਖ ਫੈਸਲੇ ਜਿਹੜੇ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦੇ ਦੁਆਰਾ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਲਏ ਗਏ। ਮੈਂ ਆਸ ਕਰਦਾ ਕਿ ਸਾਰੀ ਜਾਣਕਾਰੀ ਤੁਸੀਂ ਹਾਸਲ ਕਰ ਲਈ ਹੋਵੇਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।